ਆਪਣਾ ਹੱਕ ਰੱਖਣ ਦਾ ਮੌਕਾ ਮਿਲਣਾ ਚਾਹੀਦਾ। ਹਰੇਕ ਜੋ ਆਪਣੀ ਗੱਲ ਰੱਖਣਾ ਚਾਹੁੰਦਾ, ਉਹ ਰੱਖਣ ਦਾ ਮੌਕਾ ਮਿਲਣਾ ਚਾਹੀਦਾ। ਪਰ ਅੱਜ ਕਿਉਂਕਿ ਸਾਡੇ ਕੋਲ ਸਿਰਫ 18 ਦਿਨ ਹੈ, ਮੈਂ ਹਰੇਕ ਪਿੰਡ ਤੇ ਜਾ ਨਹੀਂ ਸਕਾਂ, ਹਰੇਕ ਵਾਰਡ ਦੇ ਵਿੱਚ ਆ ਨਹੀਂ ਸਕਾਂ। ਪਰ ਆਪ ਲੋਕਾਂ ਨੇ, ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਮਲੇਰਕੋਟਲਾ ਦੇ ਵਿੱਚ ਖੜਾ ਕੀਤਾ, ਤੁਸੀਂ ਕਹਿੰਦੇ ਮੇਰੇ ਲਈ ਨਹੀਂ ਖੜਾ ਕੀਤਾ, ਆਪਣੇ ਲਈ ਖੜਾ ਕੀਤਾ। ਆਪ ਲੋਕਾਂ ਨੇ ਜੋ ਮਿਹਨਤ ਕੀਤੀ ਹੈ ਪਿਛਲੇ 2 ਸਾਲ, ਚਾਹੇ ਇਸ ਤੋਂ ਪਹਿਲਾਂ ਜੋ ਸਾਡੇ ਸਾਬਕਾ ਪ੍ਰਧਾਨ ਸੀ ਹਰ ਪਿੰਡ ਦੇ ਵਾਰਡ ਦੇ ਵਿੱਚ, ਆਪ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦਾ ਅਰਵਿੰਦ ਖੰਨਾ, ਨਰਿੰਦਰ ਮੋਦੀ। ਔਰ ਮੇਰੀ ਆਪ ਲੋਕਾਂ ਨੂੰ ਇਹ ਬੇਨਤੀ ਹੈ ਕਿ ਆਪਾਂ, ਮੈਨੂੰ ਜੋ ਲੱਗਦਾ ਹੈ ਕਿ ਜੇ ਆਪਾਂ ਮਿਲ ਕੇ ਕੰਮ ਕਰਾਂਗੇ, ਦੇਖੋ, ਮੈਂ ਸਾਰੇ ਜਥੇਬੰਦੀਆਂ, ਚਾਹੇ ਮੇਰੇ ਕਿਸਾਨ ਭਰਾ ਬਾਹਰ ਬੈਠੇ ਹੈ, ਉਹਨਾਂ ਦੀ ਵੀ ਜੋ ਗੱਲ ਹੈ, ਉਹਨਾਂ ਦੀ ਵੀ ਗੱਲ ਜਾਇਜ਼ ਹੈ। ਉਹ ਆਪਣੀ ਆਮਦਨੀ ਵਧਾਉਣ ਦੇ ਚੱਕਰ 'ਚ ਘੁੰਮ ਰਹੇ ਆ ਔਰ ਮੈਂ ਉਹਨਾਂ ਦੇ ਨਾਲ ਹੈ, ਭਾਰਤੀ ਜਨਤਾ ਪਾਰਟੀ ਉਹਨਾਂ ਦੇ ਨਾਲ ਹੈ, ਪ੍ਰਧਾਨ ਮੰਤਰੀ ਮੋਦੀ ਉਹਨਾਂ ਦੇ ਨਾਲ ਹੈ। ਜੋ ਸਾਡਾ ਰੇਹੜੀ ਲਗਾ ਰਿਹਾ ਹੈ, ਉਹਦੇ ਭਲੇ ਵਾਸਤੇ ਵੀ, ਉਹਦੀ ਆਮਦਨੀ ਵਧਾਉਣ ਵਾਸਤੇ ਵੀ ਮੋਦੀ ਸਾਹਿਬ ਨੇ ਵਿਸ਼ਵਕਰਮਾ ਸਕੀਮਾਂ ਕੱਢੀਆਂ। ਜੋ ਸਾਡੇ OBC ਬਰਾਦਰੀ ਦੇ, ਸਾਡੇ SC ਬਰਾਦਰੀ ਦੇ ਜੋ ਲੋਕ ਜਿਨ੍ਹਾਂ ਨੇ ਆਪਣੇ ਆਪਣੇ ਵੱਖਰੇ ਵੱਖਰੇ ਵਪਾਰ ਸ਼ੁਰੂ ਕੀਤੇ, ਉਹਨਾਂ ਦੇ ਵਾਸਤੇ ਵੀ ਮੋਦੀ ਸਾਹਿਬ ਨੇ। ਜੋ ਸਾਡੇ ਸ਼ਹਿਰਾਂ ਦੇ ਵਿੱਚ ਸਾਡੇ ਵਪਾਰੀ ਹੈ, ਉਹਨਾਂ ਦੇ ਵਾਸਤੇ ਵੀ ਮੋਦੀ ਸਾਹਿਬ ਉਪਰਾਲੇ ਕਰ ਰਹੇ। ਔਰ ਅੱਜ ਪੰਜਾਬ ਫੇਲ ਕਿਉਂ ਹੋ ਰਿਹਾ ਹੈ? ਪੰਜਾਬ ਇਸ ਕਰਕੇ ਫੇਲ ਹੋ ਰਿਹਾ ਹੈ ਕਿਉਂਕਿ ਨਾ ਇੱਥੇ ਅਮਨ ਸ਼ਾਂਤੀ ਹੈ, ਨਾ ਕਾਨੂੰਨ ਵਿਵਸਥਾ ਹੈ, ਫਿਰੌਤੀਆਂ ਵਧੀ ਜਾ ਰਹੀ ਹੈ, ਲੁੱਟ ਮਾਰ ਵਧੀ ਜਾ ਰਹੀ ਹੈ, ਨਸ਼ਾ ਵਧੀ ਜਾ ਰਿਹਾ ਹੈ। ਤੁਹਾਡੇ ਸਾਹਮਣੇ ਹੀ ਹੈ ਸਾਰੀ ਗੱਲ। ਭਗਵੰਤ ਮਾਨ ਸਾਹਿਬ ਇੱਕ ਕਲਾਕਾਰ ਹੈ, ਇਕੱਲੇ ਕਲਾਕਾਰ। ਦੇਖੋ, ਇੱਕ ਐਕਟਰ ਇੱਕ ਕੈਮਰਾ ਦੇ ਸਾਹਮਣੇ ਆਪਣੀ ਗੱਲ ਰੱਖ ਕੇ ਘਰੇ ਬਹਿ ਜਾਂਦਾ, ਪਰ ਜੋ ਕਮੇਡੀਅਨ ਹੁੰਦਾ ਨਾ, ਉਹ ਬੰਦੇ ਦੀ ਬੰਦੇ ਦਾ ਉਹਨੂੰ ਹਰ ਇੱਕ ਦੀ ਨਬਜ਼ ਪਤਾ, ਪਰ ਉਹਨੂੰ ਕੰਮ ਕਰਨਾ ਨਹੀਂ ਪਤਾ। ਉਹਨੇ ਸਿਰਫ ਗੱਲਾਂ ਕਰਕੇ ਲੋਕਾਂ ਨੂੰ ਟਿਕਾਉਣ ਦੀ ਕੋਸ਼ਿਸ਼ ਕਰਨੀ ਹੈ। ਔਰ ਇਹ 2 ਸਾਲ ਤੋਂ ਇਹਨਾਂ ਦੇ ਕੰਮ ਚੱਲ ਰਿਹਾ, ਪਰ ਆਪ ਲੋਕਾਂ ਨੇ ਉਹਨੂੰ 9 ਸਾਲ ਤੋਂ ਦੇਖਿਆ। ਪਹਿਲੀ ਵਾਰ ਜਦ ਤੁਸੀਂ MLA ਬਣਾਇਆ, MP ਬਣਾਇਆ, ਮੁੜ ਕੇ ਆਇਆ ਕਦੀ ਤੁਹਾਡੇ ਕੋਲ? ਕੰਮ ਕੀਤਾ ਕੋਈ ਇਸ ਇਲਾਕੇ ਤੇ? ਉਹਦੇ ਬਾਅਦ ਤੁਸੀਂ ਦੁਬਾਰਾ ਬਣਾਇਆ, ਕੰਮ ਕੀਤਾ ਕੁਝ? ਹੁਣ ਆਮ ਆਦਮੀ ਸਰਕਾਰ ਨੂੰ 2 ਸਾਲ ਹੋ ਗਏ ਆ, ਸਾਨੂੰ ਮਿਲਿਆ ਕੀ? ਇਹ ਕਹਿੰਦੇ ਜੀ ਮੈਂ 300 ਯੂਨਿਟ ਬਿਜਲੀ ਦੇ ਦੇ। 300 ਯੂਨਿਟ ਬਿਜਲੀ ਤਾਂ ਪਹਿਲੀ ਸਰਕਾਰ ਵੀ ਦੇ ਰਹੀ ਸੀ, ਉਹਦਾ ਸਿਰਫ ਰੂਪ ਰੇਖਾ ਬਦਲ ਕੇ ਉਹਨੇ ਪੇਸ਼ ਕੀਤਾ। ਉਹ ਤਾਂ ਪਹਿਲਾਂ ਵੀ ਸਾਨੂੰ ਮਿਲ ਰਹੀ ਸੀ। ਉਹ 300 ਯੂਨਿਟ ਦਿੰਦੇ ਸੀ, ਭਗਵੰਤ ਮਾਨ ਨੇ 600 ਯੂਨਿਟ ਹਰ ਦੂਜੇ ਮਹੀਨੇ ਦੀ ਕਰਤੀ। ਨੀਲੇ ਕਾਰਡਾਂ ਦੇ ਰਾਹੀਂ ਜੋ ਰਾਸ਼ਨ ਮਿਲ ਰਿਹਾ, ਉਹ ਮੋਦੀ ਸਾਹਿਬ ਭੇਜਦੇ, ਪਰ ਫੋਟੋ ਭਗਵੰਤ ਮਾਨ ਆਪਣੀ ਲਾ।
ਮੀਟਿੰਗ ਸੀ ਸਾਰੇ ਐਸੋਸੀਏਸ਼ਨ ਦੇ ਪ੍ਰਧਾਨਾਂ ਨਾਲ ਔਰ ਜੈਨ ਸਾਹਿਬ ਨੇ ਰੱਖੀ ਸੀ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਇਹਨਾਂ ਦੇ ਨਾਲ ਵਿਚਾਰ ਕਰਨ ਦਾ ਮੈਨੂੰ ਮੌਕਾ ਮਿਲਿਆ ਔਰ ਆਪਣੀ ਗੱਲ ਰੱਖਣ ਦਾ ਮੌਕਾ ਮਿਲਿਆ, ਮੋਦੀ ਸਾਹਿਬ ਦੀ ਸੋਚ ਰੱਖਣ ਦਾ ਮੌਕਾ ਮਿਲਿਆ ਔਰ ਮੈਨੂੰ ਲੱਗਦਾ ਬਹੁਤ ਵਧੀਆ ਮੀਟਿੰਗ ਸੀ।
ਤੇ ਕਿੱਦਾਂ ਦੇਖਦੇ ਹੋ ਸਰ, ਜੇਕਰ ਗੱਲ ਕਰੀਏ ਤਾਂ ਕਿਸਾਨ ਵੀ ਸੜਕਾਂ ਤੇ ਬੈਠ ਕੇ ਆ ਕੇ, ਜਿਵੇਂ ਤੁਸੀਂ ਕਿਹਾ ਵੀ ਨਾਲ ਆ, ਪਾਰਟੀ ਨਾਲ ਆ, ਕੀ ਦੇਖਦੇ ਹੋ?
ਦੇਖੋ, ਕਿਸਾਨਾਂ ਦੀ ਜੋ ਮੰਗ ਹੈਗੀ ਜਾਇਜ਼ ਹੈ। ਉਹ ਆਪਣੀ ਆਮਦਨੀ ਵਧਾਉਣ ਦੇ ਚੱਕਰ 'ਚ ਘੁੰਮ ਰਹੇ ਹੈ ਔਰ ਉਹਨਾਂ ਦੀ ਆਮਦਨੀ ਵਧਣੀ ਚਾਹੀਦੀ ਹੈ। ਇਸ ਇਹਨਾਂ ਦੇ ਸੰਘਰਸ਼ ਦੇ ਵਿੱਚ ਮੈਂ ਕਿਸਾਨਾਂ ਦੇ ਨਾਲ ਔਰ ਉਹਨਾਂ ਦੀ ਆਵਾਜ਼, ਜੇ ਮੈਨੂੰ ਮੌਕਾ ਮਿਲਦਾ ਹੈ ਸੰਗਰੂਰ ਤੋਂ ਇੱਥੇ ਉਹਨਾਂ ਦੀ ਆਵਾਜ਼ ਦਿੱਲੀ ਬਣਨ ਦਾ, ਮੈਂ ਉਹਨਾਂ ਦੀ ਆਵਾਜ਼ ਉਠਾਵਾਂਗਾ। ਔਰ ਵੈਸੇ ਵੀ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਹੈ, ਹਮੇਸ਼ਾ ਖੜਦੀ ਆਈ ਹੈ ਔਰ ਅੱਗੇ ਵੀ ਖੜੇਗੀ।
ਸਰ, ਭਾਜਪਾ ਸੰਗਰੂਰ ਦੇ ਵਿੱਚ ਕਿਸ ਪਾਰਟੀ ਦੇ ਉਮੀਦਵਾਰ ਨਾਲ ਜਾਂ ਪਾਰਟੀ ਨਾਲ ਆਪਣਾ ਮੁਕਾਬਲਾ ਮੰਨਦੀ ਹੈ, ਦੇਖਦੀ ਹੈ?
ਸਾਡਾ ਕੋਈ ਮੁਕਾਬਲਾ ਨਹੀਂ ਕਿਸੇ ਦੇ ਨਾਲ, ਕਿਸੇ ਦੇ ਨਾਲ ਨਹੀਂ। ਸਾਡਾ ਮੁਕਾਬਲਾ ਆਪਣੇ ਨਾਲ ਹੀ ਹੈ। ਜਿੰਨੀ ਮਿਹਨਤ ਆਪਾਂ ਕਰਾਂਗੇ, ਉਨੀ ਵੱਡੀ ਜਿੱਤ ਆਪਾਂ ਪ੍ਰਾਪਤ ਕਰਾਂਗੇ। ਸਾਡਾ ਕੋਈ ਮੁਕਾਬਲਾ ਕਿਸੇ ਦੇ ਨਾਲ ਨਹੀਂ ਹੈ।
ਤਾਂ ਜਿਹੜਾ ਮੈਡੀਕਲ ਕਾਲਜ ਮਲੇਰਕੋਟਲਾ ਅਧੂਰਾ ਪਿਆ, ਉਹਦੇ ਤੁਹਾਨੂੰ ਜੇ ਮੌਕਾ ਮਿਲਦਾ ਤਾਂ ਉਹਨੂੰ ਕਿੰਨੇ ਚਿਰ ਚ ਬਣਵਾਓ?
ਭਾਈ ਜੀ, ਜਦ ਤੱਕ ਭਗਵੰਤ ਮਾਨ ਦੀ ਸਰਕਾਰ ਰਹਿੰਦੀ ਹੈ, ਤਦ ਤੱਕ ਤਾਂ ਕੁਝ ਹੋਣਾ ਨਹੀਂ ਹੈ। ਤੇ ਜਿਸ ਤਰੀਕੇ ਨਾਲ ਇਹ ਕੰਮ ਕਰ ਰਹੇ ਹੈ, ਪੰਜਾਬ ਦਾ ਤਾਂ ਵਿਕਾਸ ਨਹੀਂ ਹੋਣਾ, ਪੰਜਾਬ ਦਾ ਸੱਤਿਆਨਾਸ਼ ਹੋ ਰਿਹਾ। ਤੇ ਮੈਨੂੰ ਜੇ ਇੱਥੇ ਉਮੀਦਵਾਰ ਬਣ ਕੇ, ਮੈਨੂੰ ਜੇ ਇੱਥੇ ਜਿੱਤ ਕੇ ਮੌਕਾ ਮਿਲਦਾ ਉੱਥੇ ਦਿੱਲੀ ਕੰਮ ਕਰਨ ਦਾ, ਇਹ ਜੋ ਮਲੇਰਕੋਟਲਾ ਦਾ ਜੋ ਸਾਡਾ ਮੈਡੀਕਲ ਕਾਲਜ ਹੈ, ਜੋ ਗਰਲਜ਼ ਦਾ ਕਾਲਜ ਕਰਨਾ ਹੈ, ਸਾਰੀ ਜੋ ਪੁਰਾਣੀ ਰਹਿ ਗਈ ਹੈ, ਅਧੂਰੇ ਕੰਮ ਰਹਿ ਗਏ, ਉਹ ਸਿਰੇ ਚੜਾਵਾਂਗੇ। ਮੇਰਾ ਵਾਅਦਾ ਰਿਹਾ ਲੋਕਾਂ।
ਸਰ, ਮਲੇਰਕੋਟਲਾ ਦੀ ਗੱਲ ਕਰੀਏ, ਘੱਟ ਗਿਣਤੀ ਭਾਈਚਾਰੇ ਨਾਲ ਸੰਬੰਧਿਤ ਹੈ, ਤਾਂ ਕਿੰਨਾ ਕੁ ਰਿਸਪੌਂਸ ਮਿਲ ਰਿਹਾ ਤੁਹਾਨੂੰ, ਘੱਟ ਗਿਣਤੀ ਭਾਈਚਾਰੇ ਦੀ ਗੱਲ ਕਰੀਏ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ।
ਸਰ, ਸੰਗਰੂਰ ਦੇ ਹੋ, ਲੋਕਲ ਹੋ, ਕੀ ਲੱਗਦਾ ਕਿਹੜੀਆਂ ਮੁੱਢਲੀਆਂ ਸਹੂਲਤਾਂ ਦੀ ਜ਼ਰੂਰਤ ਹੈ ਸੰਗਰੂਰ ਨੂੰ ਜਾਂ ਫਿਰ ਮਲੇਰਕੋਟਲਾ ਨੂੰ?
ਰੋਜ਼ਗਾਰੀ ਸਭ ਤੋਂ ਵੱਡੀ ਸਮੱਸਿਆ ਸਾਡੇ ਪੰਜਾਬ ਦੀ, ਸਮੁੱਚੇ ਪੰਜਾਬ ਦੀ ਰੋਜ਼ਗਾਰੀ ਹੈ। ਔਰ ਸੰਗਰੂਰ ਜੋ ਲੋਕ ਸਭਾ ਖੇਤਰ ਹੈ, ਇਹ ਨਿਰੋਲ ਪੇਂਡੂ ਖੇਤਰ ਹੈ। ਔਰ ਜਦ ਤੱਕ ਇੱਥੇ ਆਪਾਂ ਕਿਸਾਨਾਂ ਨੂੰ ਤਾਕਤ ਨਹੀਂ ਦੇਵਾਂਗੇ, ਕਿਸਾਨ ਪ੍ਰਤੀ ਇੰਡਸਟਰੀ ਨਹੀਂ ਲੈ ਕੇ ਆਵਾਂਗੇ, ਤਦ ਤੱਕ ਇੱਥੇ ਵਿਕਾਸ ਹੋ ਨਹੀਂ ਸਕਦਾ। ਜੇ ਕੋਈ ਆ ਕੇ ਕਹਿ ਦੇ ਤੁਹਾਨੂੰ ਕਿ ਮੈਂ ਕੋਈ ਵੱਡੀ ਫੈਕਟਰੀ ਲਗਾ ਦਾਂਗਾ, ਕੋਈ ਵੱਡੀ ਫੈਕਟਰੀ ਲੱਗਣੀ ਨਹੀਂ ਇੱਥੇ। ਛੋਟੀ ਫੈਕਟਰੀਆਂ, ਜਿਵੇਂ ਕੋਆਪਰੇਟਿਵ ਮੂਵਮੈਂਟ ਵਾਲੀ ਫੈਕਟਰੀਆਂ, ਫਾਰਮਰ ਪ੍ਰੋਡਿਊਸ ਆਰਗੇਨਾਈਜੇਸ਼ਨ ਵਾਲੀ ਫੈਕਟਰੀਆਂ, ਸੈਲਰ ਐਸੋਸੀਏਸ਼ਨ ਨੂੰ ਹੋਰ ਤਾਕਤ ਦੇਣੀ ਹੈ, ਰਾਈਸ ਮਿਲਰਸ ਨੂੰ ਹੋਰ ਤਾਕਤ ਦੇਣੀ ਹੈ। ਐਸੇ ਜੇ ਫੈਕਟਰੀਆਂ, ਪੈਪਸੀ ਜੋ ਸਾਡੇ ਚੰਨੋ ਦੇ ਵਿੱਚ, ਸੰਗਰੂਰ ਚੰਨੋ ਦੇ ਵਿੱਚ ਜੋ ਪੈਪਸੀ ਜੈਸਾ ਪਲਾਂਟ ਲੱਗਿਆ ਜਾਂ ਧੂਰੀ ਦੇ ਵਿੱਚ ਰਾਈਸਿਲਾ ਦਾ ਪਲਾਂਟ ਲੱਗਿਆ, ਜਦ ਤੱਕ ਐਸੇ ਫੈਕਟਰੀਆਂ ਨਹੀਂ ਲੱਗਣਗੀਆਂ, ਐਸੇ ਕਾਰਖਾਨੇ ਨਹੀਂ ਲੱਗਣਗੇ, ਸੰਗਰੂਰ ਦਾ ਵਿਕਾਸ ਹੋ ਨਹੀਂ ਸਕਦਾ।
ਸਰ, ਸੋਸ਼ਲ ਮੀਡੀਆ ਤੇ ਤੁਹਾਡੇ ਸੋਸ਼ਲ ਮੀਡੀਆ ਪੇਜ ਤੇ ਇੱਕ ਸਲੋਗਨ ਚੱਲ ਰਿਹਾ, "ਮੈਂ ਪੰਜਾਬੀ ਹਾਂ।" ਸਰ, ਉਹਦਾ ਕੀ ਮਤਲਬ ਹੈ?
ਮੈਂ ਪੰਜਾਬੀ, ਮੈਂ ਸੱਚਾ ਪੰਜਾਬੀ ਹਾਂ। ਤੁਸੀਂ ਇਹਦਾ ਆਪ ਆਪ ਮਤਲਬ ਕੱਢ ਲਓ। ਮੈਂ ਤਾਂ ਪੰਜਾਬੀ, ਜਿੰਨਾ ਮੈਂ ਪੰਜਾਬੀ ਹਾਂ, ਮੈਂ ਹੈਗਾ ਪੰਜਾਬੀ ਸੱਚਾ। ਮੈਂ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ, ਪੰਜਾਬ ਦੇ ਲੋਕਾਂ ਦੀ ਗੱਲ ਕਰਦਾ, ਹਰ ਧਰਮ ਦੇ ਵਿੱਚ ਉਹਨਾਂ ਦੇ ਨਾਲ ਤੁਰ ਕੇ ਮੈਂ ਕੰਮ ਕਰਦਾ। ਮੈਂ ਪੰਜਾਬੀ। ਤੇ ਮੈਂ ਕੀ ਕਹਾਂਗਾ, ਜੇ ਉਹ ਇਸ ਸੋਚ ਨਾਲ ਜੁੜੇ ਹੋਏ ਹੈ ਤੇ ਰੱਬ ਰਾਖਾ ਉਹਨਾਂ ਦਾ। ਬੀਜੇਪੀ, ਪ੍ਰਧਾਨ ਮੰਤਰੀ ਸਾਹਿਬ ਮੋਦੀ ਜੀ ਜੋ ਪ੍ਰਾਪਤੀਆਂ ਹਨ, ਸਾਰੇ ਸਮੁੱਚੇ ਪੰਜਾਬ ਨੂੰ ਪਤਾ ਹੈ, ਸਮੁੱਚੇ ਲੋਕ ਸਭਾ ਹਲਕਾ ਸੰਗਰੂਰ ਦੇ ਲੋਕਾਂ ਨੂੰ, ਜ਼ਿਲ੍ਹਾ ਸੰਗਰੂਰ ਦੇ ਲੋਕਾਂ ਨੂੰ ਪਤਾ ਹੈ ਔਰ ਬਹੁਤ ਵੱਡੇ ਪੱਧਰ ਤੇ ਲੋਕਾਂ ਨੇ ਬੀਜੇਪੀ ਨੂੰ ਆਪਣਾ ਸਮਰਥਨ ਦੇਣਾ।
ਸਰ, ਕੋਈ ਨਾਰਾਜ਼ਗੀਆਂ ਵੀ ਚੱਲ ਰਹੀਆਂ? ਜ਼ਿਲ੍ਹਾ ਮਲੇਰਕੋਟਲਾ ਦੀ ਗੱਲ ਕਰੀਏ ਜੇ ਬੀਜੇਪੀ ਵਰਕਰਾਂ ਦੀ, ਕੋਈ ਜਿਹੜੇ ਪੁਰਾਣੇ ਵਰਕਰ ਨੇ?
ਇਸ ਚੰਗ ਦਾ
ਸਰ, ਨਜ਼ਰ ਨਹੀਂ ਆ ਰਹੇ।
ਕੌਣ?
ਸਰ, ਪੁਰਾਣੇ ਵਰਕਰ ਜਿਹੜੇ।
ਸਾਰੇ ਖੜੇ ਇੱਥੇ। ਕਥੂਰੀਆ ਸਾਹਿਬ ਦੇ ਘਰ ਮੈਂ ਹੁਣ ਜਾ ਰਿਹਾ, ਮੇਰੀ ਮੀਟਿੰਗ ਹੈ। ਹਰੇਕ ਨੂੰ ਆਪਣੀ ਜ਼ਿੰਮੇਵਾਰੀ ਦਿੱਤੀ ਹੈ। ਇਹ ਸ਼ੈਲਰ ਐਸੋਸੀਏਸ਼ਨ ਦੀ ਮੀਟਿੰਗ ਹੈ।